ਟਾਈਮ ਵੀ ਬਹੁਤ ਹੋ ਗਿਆ, ਜਾਣਾ ਬੈਂਕ ਦੇ ਵਿੱਚ। ਮੈਨੇਜਰ ਕਹਿੰਦਾ ਹੁਣ ਲਿਆ ਕੇ ਦੇ ਕਾਗਜ਼ ਪੱਤਰ ਕਹਿੰਦਾ। ਪਰਮੀਤ।
ਹਾਂਜੀ।
ਉਹ ਕਾਗਜ਼ ਪੱਤਰ ਲੈ ਕੇ ਦੇ ਕੱਲ ਫੜਾਈ ਤੈਨੂੰ।
ਕਿਹੜੇ ਕਾਗਜ਼ ਪੱਤਰ?
ਹੁਣ ਭੁੱਲ ਵੀ ਗਈ ਛੇਤੀ ਕਾਗਜ਼ ਪੱਤਰ।
ਕਿਹੜੇ ਫੜਾਏ ਸੀ?
ਜਿਹੜੇ ਬੈਂਕ ਦੇ ਵਿੱਚ ਲਿਮਟ ਵਾਸਤੇ ਬਣਾਏ ਸੀ, ਆਪਾਂ ਲਿਮਟ ਨਹੀਂ ਬਣਾਉਣੀ ਹੁਣ।
ਅੱਛਾ।
ਪਤਾ ਨਹੀਂ ਕਿਹੋ ਜਿਹਾ ਦਿਮਾਗ ਹੈ, ਮਿੰਟ 'ਚ ਹੀ ਭੁੱਲ ਜਾਂਦੀ ਹੈ। ਲਿਆ ਕੇ ਦੇ ਜਲਦੀ ਜਲਦੀ।
ਮੈਂ ਪਤਾ ਨਹੀਂ ਕਿੱਥੇ ਰੱਖ ਤੇ। ਬਾਹਲਾ ਭੱਜ ਭੱਜ ਪੈਂਦੇ ਹੈਗੇ, ਭੁੱਲ ਵੀ ਜਾਂਦਾ ਬੰਦਾ ਚੀਜ਼ ਧਰ ਕੇ। ਆ ਪਿਆ। ਹੈਲੋ।
ਲਿਆਤੀ? ਮੈਂ ਜਾਣਾ ਹੁਣ ਬੈਣੀ ਵਾਲੇ, ਉਹਦੇ ਬਾਅਦ ਤਲਵੰਡੀ ਕੋ ਸਮਾਨ ਸਮੂਨ ਤੇ ਲਿਆਉਣਾ।
ਨਾ ਨਾ, ਸਮਾਨ ਤਾਂ ਨਾ, ਕੋਈ ਕੁਛ ਨਹੀਂ, ਅੱਜ ਸਬਜ਼ੀ ਤਾਂ ਪਏ ਆ ਚੌਲੇ।
ਸਬਜ਼ੀ? ਉੱਚੀ ਬੋਲ ਪਿਆ ਕਰ।
ਬੋਲੀ ਤਾਂ ਜਾਨੀ ਹੈ ਜੀ।
ਬੋਲੀ ਕਿਥੇ ਤੇ ਜਿਹੜੀ ਉੱਚੀ ਇੱਕ ਵਾਰੀ ਕਹਿੰਦਾ ਤਿੰਨ ਵਾਰੀ ਤੈਨੂੰ ਕਹਿਣਾ ਪੈਂਦਾ ਹੈਗਾ।
ਨਹੀਂ, ਸੋਨੂੰ ਹੀ ਲੱਗਦਾ ਮੈਂ ਬੋਲੀ ਤਾਂ ਜਾਨੀ ਹੈ।
ਤੇ ਮੈਂ ਹੁਣ ਜਾਣਾ ਤਲਵੰਡੀ ਤੇ ਆ ਸਾਰਾ ਪਸ਼ੂ ਪਸ਼ੂ ਨੀਰਾ ਨੂਰਾ ਪਾ ਦੀ ਮਾਰ ਕੇ।
ਕੋਈ ਨਾ।
ਨਾਲ ਪਾਣੀ ਪਿਆ ਦੀ। ਆ ਇੱਕ ਦੋ ਕੰਮ ਆ ਸਾਰੇ ਕਰ ਲਈ।
ਕੋਈ ਨਾ। ਕੋਈ ਨਾ।
ਤੇ ਕਿਤੇ ਇੱਥੇ ਆ ਕੇ ਕੋਈ ਪਿੰਡ ਦੀ ਬੁੜੀ ਬੈਠੀ ਰਹੇ ਤੇ ਇੱਥੇ ਕੰਮ ਉਹਨਾਂ ਗੱਲ ਹੀ ਮਰੀ ਜਾਵੇ।
ਨਹੀਂ, ਗੱਲਾਂ ਨਹੀਂ ਮਾਰਦੀ, ਕੰਮ ਹੀ ਕਰੂੰਗੀ।
ਕੰਮ ਤਾਂ ਮੈਨੂੰ ਪਤਾ ਹੀ ਹੈ ਤੇਰਾ ਕੰਮ ਕਰਨ ਵਾਲੀ ਦਾ। ਉਹ ਆ ਕੇ ਅੱਧੀ ਰਾਤ ਨੂੰ ਕਹਿੰਦੇ ਤੇ ਰੋਟੀ ਬਣਾਉਣੀ ਐ, ਇੱਥੇ ਬੈਠੀ ਰਹਿੰਦੀ ਆ ਮੌਜ ਨਾਲ। ਦੋ ਗਲਾਕੜਾਂ ਹੋਰ ਆ ਜਾਂਦੀਆਂ ਪਿੰਡ ਦੀਆਂ, ਇੱਥੇ ਗੱਲਾਂ ਮਰੀ ਜਾਂਦੀਆਂ। ਮੈਂ ਚੱਲਦਾ ਗਾ।
ਕਿੱਧਰ ਜਾਣਾ ਮੁੰਡਿਆ?
ਕਿੱਧਰ ਤੂੰ ਕੀ ਲੈਣਾ ਤਾਈ, ਕਿੱਧਰ?
ਹਾਂ ਤਾਂ ਵੀ ਪੁੱਛ ਹੀ ਲੈਂਦਾ ਅਗਲਾ।
ਪੁੱਛਣ ਕਾਹਨੂੰ?
ਉਹ ਤਾਂ ਪੁੱਛਣ ਦਾ ਵੀ ਨਹੀਂ ਟਾਈਮ ਰਹਿ ਗਿਆ।
ਉਹਦਾ ਕੰਮ ਕਰਦਾ ਈ।
ਕਿੱਧਰ ਗਿਆ ਨੀ ਮਨਜੀਤ? ਮੈਂ ਤਾਂ ਅੱਗੇ ਹੁਣ ਛੇੜ ਲਿਆ।
ਆ ਜਾ ਤਾਈ, ਬਹਿ ਜਾ, ਬਹਿ ਜਾ, ਇਸੇ ਤੇ ਬਹਿ ਜਾ ਮੰਜੇ ਤੇ। ਪਤਾ ਨਹੀਂ ਇੱਧਰ ਹੀ ਕਿਤੇ ਗਏ ਹੋਣਗੇ, ਆਈ ਆ ਬਸ।
ਮੈਂ ਤਾਂ ਆਉਂਦੀ ਆਉਂਦੀ ਨੇ ਛੇੜ ਲਿਆ, ਕੁੱਤਾ ਨਾਰਕਾ ਆਇਆ ਕੁੜੇ, ਇਹ ਤਾਂ ਬਾਲਾ ਹੀ ਭੈੜਾ ਹੈਗਾ।
ਆਈ ਹਰਖ ਦਾ।
ਆਹ ਤਾਂ ਲੈ ਪੁੱਛ ਹੀ ਲੈਂਦਾਗਾ।
ਸੁਭਾਅ ਹੀ ਇਹੋ
ਮੈਨੂੰ ਤਾਂ ਬਾਲਾ ਹੀ ਗੁੱਸਾ ਜਿਹਾ ਆਇਆ।
ਆਈ ਆ ਬਸ, ਫਿਰ ਕੀ ਕਰਿਆ ਜਾਵੇ, ਸੁਭਾਅ ਹੀ ਇਹੋ ਜਿਹਾ ਜਦੋਂ।
ਹਾਂ, ਇਦਾਂ ਨਹੀਂ ਬੰਦਾ ਬੋਲਦਾ ਹੁੰਦਾ।
ਮੈਨੂੰ ਵੀ ਪਹਿਲਾਂ ਭੱਜ ਭੱਜ ਪੈ ਕੇ ਗਿਆ। ਉਹ ਤਾਂ ਫਿਰ ਗੁੱਸਾ ਤੇਰੇ ਤੇ ਲਾ ਗਿਆ ਤਾਈ, ਤੁਰਿਆ ਜਾਂਦਾ।
ਪਰ ਮੈਨੂੰ ਤਾਂ ਆਇਂਦਾ ਨਹੀਂ ਫਿਰ ਬੰਦਾ ਬੋਲਦਾ ਹੁੰਦਾ ਸਿਆਣੇ ਬਿਆਣੇ ਨੂੰ।
ਪਤਾ ਹੀ ਹੈ ਤਾਈ ਫਿਰ ਸੋਨੂੰ।
ਊਂ ਹੀ ਬਸ ਪਤਾ ਨਹੀਂ ਕੀ ਹੋਇਆ ਪਿਆ।
ਚਾਹ ਬਣਾਵਾਂ ਤਾਈ ਤੇਰੇ ਵਾਸਤੇ?
ਰੱਬ ਨੂੰ ਵੀ ਨਹੀਂ ਸਮਝਦੇ ਆਏ ਬੰਦਾ।
ਚਾਹ ਬਣਾ ਦਿੰਦੀ ਥੋੜੀ ਜੀ।
ਨਾ ਪੁੱਤ, ਜਾਣ ਤੱਕ ਗੱਲਾਂ ਹੀ ਕਰ ਲਾ।
ਸੁਭਾਅ ਹੀ ਇਹੋ ਜਿਹਾ ਤਾਈ, ਬਸ ਆਪਦਾ ਮਨ ਐ ਸਮਝਾ ਲੈਂਦੇ ਆ ਵੀ ਚਲ ਸੁਭਾਅ ਹੀ ਹੈ।
ਠੀਕ ਹੈ, ਚੱਲ ਮੈਨੂੰ ਤਾਂ ਕੀ ਹੈਗਾ, ਬੰਦਾ ਭੈੜਾ ਲੱਗਦਾ ਐ ਬੋਲਦਾ ਸਿਆਣੇ ਬੰਦੇ ਨੂੰ।
ਰਾਜਨੀ ਨਹੀਂ ਆਈ ਤਾਈ ਛੁੱਟੀਆਂ 'ਚ?
ਕਹਿੰਦੀ ਸੀਗੀ ਪੁੱਤ ਆਉਣ ਨੂੰ, ਲਿਆਵਾਂਗੇ ਹੁਣ।
ਮਾਵਾਂ ਨਾਲ ਹੀ ਹੁੰਦਾ ਹਨਾ ਧੀਆਂ ਨੂੰ ਤਾਂ।
ਹਾਂ, ਮਾਵਾਂ ਨਾਲ ਹੀ ਹੈ, ਫਿਰ ਤਾਂ ਕੌਣ ਧਿਆਨ ਦਾ ਕਿਸੇ ਨੂੰ।
ਹਾਂ।
ਲਾ ਜੂਗੀ ਜਵਾਕੜੀ ਚਾਰ ਦਿਨ।
ਛੁੱਟੀਆਂ 'ਚ ਆਇਆ ਜਾਇਆ ਜਾਂਦਾ, ਊਂ ਕਿਹੜਾ ਨਿਕਲਿਆ ਜਾਂਦਾ ਕਿਸੇ ਤੋਂ।
ਭੁੱਲ ਕੇ ਤੂੰ ਜਾਂਦੀ ਨਹੀਂ?
ਨਾ ਤਾਈ, ਮੈਥੋਂ ਤਾਂ ਕਿੱਥੇ ਜਾਇਆ ਜਾਂਦਾ।
ਇੰਨਾ ਕਿੰਨਾ ਕੰਮ ਆ ਤੁਹਾਡੇ?
ਕੰਮ ਫਿਰ ਪਸ਼ੂਆਂ ਦਾ ਹੋ ਜਾਂਦਾ ਤਾਈ।
ਖੇਤ ਦਾ ਵੀ ਕਰਦੇ ਤੇ ਝੋਨਾ ਲਾਉਂਗੇ ਹੁਣ?
ਹਾਂ, ਖੇਤੀ ਦਾ ਹੋ ਜਾਂਦਾ। ਹਾਂ, ਹੋਰ ਹੁਣ ਝੋਨਾ ਲਾਉਣ ਲੱਗ ਜਾਣਗੇ।
ਅੱਛਾ।
ਫਿਰ ਤੈਨੂੰ ਪਤਾ ਘਰੇ ਚਾਹ ਪਾਣੀ।
ਪਸ਼ੂ ਪਸ਼ੂ ਹੋਣਗੇ?
ਹਾਂ, ਪਸ਼ੂ ਤਾਂ ਹੁਣ ਹੈਗੀ ਨੇ ਸੁੱਖ ਨਾਲ।
ਫਿਰ ਤਾਂ ਕੰਮ ਹੋ ਹੀ ਜਾਂਦਾ, ਕਿੱਥੇ ਕੱਲੀ ਬੁੜੀ ਤੇ ਜਾਇਆ ਜਾਂਦਾ।
ਚਾਹ ਪਾਣੀ ਨੀ ਲੋਟ ਆਇਆ ਕਰਨਾ ਹੁਣ ਖੇਤ ਵਾਲਿਆਂ ਦਾ।
ਹਾਂ।
ਕਈ ਦਿਨ ਹੋ ਗਏ, ਪਹਿਲਾਂ ਉਹ ਮੋਟਰ ਜੀ ਮੱਚ ਗਈ ਸੀ, ਉਹ ਪਾਈ ਹੈ ਖੇਤ।
ਆਹੀ ਨਹੀਂ ਲੋਟ ਆਉਂਦਾ।
ਹਾਂ, ਮੈਂ ਤਾਂ ਬਸ ਐਂ ਆਥਣੇ ਰਾਤ ਨੂੰ ਜਾਂਦੀ ਹੁੰਦੀ ਆ ਘੰਟਾ, ਤੜਕੀ ਨਹੀਂ ਆ ਜਾਂਦੀ ਹੁੰਦੀ ਆ।
ਬਸ ਆਈਂ ਹੁੰਦੀ ਆ ਕਬੀਲਦਾਰੀ, ਕਾਹਨੂੰ ਜਾਈਦਾ ਘਰੋਂ।
ਫਿਰ ਬਾਕੀ ਇਹਨਾਂ ਦਾ ਦੁਕਾਨ ਦਾ ਕੰਮ ਹੈਗਾ, ਰੋਟੀ ਰੂਟੀ ਦਾ ਔਖਾ ਹੋ ਜਾਂਦਾ, ਇਕੱਲੀ ਬੁੜੀ ਦਾ ਤਾਂ ਕੀ ਜਾਣ ਆਉਣਾ ਕਿਤੇ, ਹਨਾ।
ਗਰਮੀ ਬਾਹਲੀ ਸੀ, ਮੈਂ ਤਾਂ ਮਸਾਂ ਆਈ ਤੁਹਾਡੇ ਘਰੇ, ਬਸ ਇੱਕ ਸੁਭਾਅ ਪੈ ਗਿਆ ਹੁਣ ਤਾਂ।
ਇੱਕ ਦੂਰ ਪੈ ਜਾਂਦਾ ਹਨਾ ਘਰ।
ਇੱਕ ਘਰ ਦੂਰ ਹੈਗਾ।
ਦੂਰ ਪੈ ਜਾਂਦਾ। ਚਾਹ ਤਾਂ ਤਾਈ ਬਣਾ ਲੈਂਦੀ ਮੈਂ ਥੋੜੀ ਜਿਹੀ।
ਨਾ ਪਰਮਜੀਤ, ਕਿ ਚਾਹ ਨੂੰ ਤਾਂ ਕੀ ਹੈਗਾ, ਗੱਲਾਂ ਹੀ ਕਰ ਲੈ। ਮੈਂ ਤਾਂ ਸੁਭਾਅ ਗੱਲਾਂ ਕਰਨ ਦੀ ਵਾਰੀ ਆਈ ਨਹੀਂ।
ਕਿਵੇਂ, ਠੀਕ ਰਹਿੰਦੇ ਹੋ ਹੁਣ ਤੁਸੀਂ?
ਹਾਂ, ਬਸ ਇਹੀ ਜਿਹੀ ਹੋਈ ਹੈਗੀ।
ਚਲੋ।
ਹੈਗਾ ਕੁੜੇ ਚਾਰ ਦਿਨ ਪੇਕੀਂ ਆਪਦੇ।
ਤਾਈ, ਜਾਣ ਨੂੰ ਤਾਂ ਬਥੇਰਾ ਜੀ ਕਰਦਾ, ਮੇਰੀ ਮਾਂ ਰੋਜ਼ ਫੋਨ ਕਰਦੀ ਹੈ, ਕਹਿੰਦੀ ਹੈ ਸਾਰਿਆਂ ਦੀਆਂ ਕੁੜੀਆਂ ਛੁੱਟੀਆਂ 'ਚ ਆ ਗਈਆਂ, ਹਰਖ ਕੇ ਪੈਂਦੀ ਹੈ, ਕਹਿੰਦੀ ਤੂੰ ਨਹੀਂ ਆਉਂਦੀ ਹੈਗੀ।
ਹੁਣ ਇੰਨਾ ਭੈੜਾ ਨਾਲ ਮਾੜਾ ਮੋਟਾ ਨੂੰ ਪਤਾ ਲੱਗੇ।
ਐਵੇਂ ਲੱਗਦਾ ਤਾਈ, ਫਿਰ ਇਹ ਬੰਦੇ ਵਰਗਾ ਤਾਂ, ਇਹਨਾਂ ਵਰਗਾ ਤਾਂ ਆਪ ਤੋਂ ਹੋਇਆ ਨਹੀਂ ਜਾਂਦਾ।
ਉਹ ਤਾਂ ਹੈਗਾ, ਫਿਰ ਹੁਣ ਦਿਨ ਤਾਂ ਕੱਟਣੇ ਹੀ ਪੈਂਦੇ ਆ।
ਹਾਂ, ਦਿਨ ਕੱਟਣੇ ਪੈਂਦੇ ਆ, ਸਹੀ ਹੈ।
ਆ ਤੁਹਾਡੇ ਘਰ ਤਾਂ ਕੀ ਹਾਲ ਹੋਇਆ ਪਿਆ ਹੈਗਾ।
ਫਿਰ ਐਂ ਰਹਿੰਦਾ ਮੈਨੂੰ ਵੀ ਰੋਟੀ ਰੂਟੀ ਦਾ ਬਾਅਦ ਚੋਂ ਔਖਾ ਹੋ ਜਾਂਦਾ ਆਪ ਨੂੰ, ਤਾਂ ਫਿਰ ਵੀ ਐ ਰਹਿੰਦਾ ਘਰ ਛੱਡ ਕੇ ਕਿਵੇਂ ਜਾਈਏ, ਕਿਹਦੇ ਸਹਾਰੇ ਛੱਡ ਕੇ ਜਾਵਾਂ।
ਆਈ ਤਾਂ ਹੈਗਾ, ਫਿਰ ਘਰ ਨਹੀਂ ਆਪਦਾ ਹੁੰਦਾ ਹੈਗਾ। ਤੇ ਆਹ ਕਿਵੇਂ ਖੁਰਲੀਆਂ ਹੋਈਆਂ ਪਈਆਂ ਨੇਗੀਆਂ।
ਪੈਸਾ ਨਹੀਂ ਲਾਉਂਦਾ ਤਾਈ ਕਿਤੇ ਵੀ, ਪੰਜੀ ਨਹੀਂ ਲਾਉਂਦਾ।
ਕੰਜੂਸ ਬਾਹਲਾ ਹੈ।
ਬਾਹਲਾ ਕੰਜੂਸ ਹੈ।
ਨਹੀਂ, ਮਾੜਾ ਮੋਟਾ ਘਰ ਸਮਾਰ ਲਓ।
ਨਾ ਨਾ, ਕਿੱਥੇ, ਇਹ ਭੱਜ ਭੱਜ ਪੈਂਦਾ, ਭੱਜ ਭੱਜ ਜੇ ਊਂ ਵੀ ਕੋਈ ਊਂ ਵੀ ਨਾਰਮਲ ਗੱਲ ਕਰਦੇ ਆ ਤਾਂ ਵੀ ਭੱਜ ਭੱਜ ਪਊ।
ਸਾਰਾ ਕਿਵੇਂ ਹੋਇਆ ਪਿਆ ਹੈਗਾ। ਫਿਰ ਤਾਂ ਹੀ ਤਾਂ ਘਰੇ ਕੋਈ ਕੰਮ ਨਹੀਂ ਬਣਦਾ ਤੁਹਾਡੇ।
ਤਾਂ ਹੀ ਤਾਂ ਕਹਿੰਦੇ ਆ, ਹਰ ਕੇ ਆਪ ਦਿਨ ਕੱਟੀਆਂ ਕਰੀ ਜਾਂਦੇ ਆ। ਹੁਣ ਜੇ ਆਪ ਮੂਹਰੇ ਆਪ ਬੋਲਦੇ ਆ ਤਾਂ ਫਿਰ ਨਹੀਂ ਪਤਾ ਕੀ ਕੁਛ ਹੋਵੇ ਘਰੇ। ਹਰ ਕੇ ਆਪ ਚੁੱਪ ਕਰ ਜਾਂਦੇ ਆ।
ਫਿਰ ਲੋਟ ਨਹੀਂ ਆਉਂਦਾ ਬਰੋਬਰ ਚੱਲੇ ਤਾਂ ਲੋਟ ਨਹੀਂ ਆਉਂਦਾ।
ਆਪ ਚੁੱਪ ਕਰ ਜਾਂਦੇ ਆ ਹਰ ਕੇ।
ਫੇਰ ਹੀ ਨਿਰਵਾਹ ਹੁੰਦਾ ਗਾ।
ਉਹੀ ਤਾਂ ਗੱਲ ਹੈ। ਹੁਣ ਤੇਰੇ ਸਾਹਮਣੇ ਆ, ਜਦੋਂ ਇੱਧਰੋਂ ਰਾਹ 'ਚ ਤੁਸੀਂ ਮਿਲਿਆ ਹੋਊਗਾ, ਤੁਹਾਨੂੰ ਮਿਲੀ ਹੈ। ਵਾਹਵਾ ਟੱਪ ਕੇ ਗਿਆ। ਮੈਂ ਕੱਲ ਧਰ ਕੇ ਭੁੱਲ ਗਈ ਕਾਪੀ ਕੂਪੀ, ਪਤਾ ਨਹੀਂ ਕਿੱਥੇ ਕਾਪੀ ਕੂਪੀ ਧਰ ਕੇ ਭੁੱਲ ਗਈ ਕਿਤੇ, ਬਲਾਈ ਕੁਛ ਕਹਿ ਕੇ ਗਿਆ, ਤੈਨੂੰ ਪਤਾ ਨਹੀਂ ਲੱਗਦਾ।
ਨਾ ਪਹਿਲਾਂ ਤਾਂ ਬੋਲਦਾ ਹੀ ਬਾਹਲਾ ਹੈਗਾ, ਪਤਾ ਨਹੀਂ ਪੁੱਛਦੇ ਉਹਨੇ ਤੂੰ ਮੁੜ ਕੇ।
ਉਹੀ ਤਾਂ ਗੱਲ ਆ।
ਤੂੰ ਤਾਂ ਵਾਹਵਾ ਕੱਟੀ ਜਾਨੀ ਗਿਆ।
ਕੀ ਕਰਾਂ ਤਾਈ, ਫਿਰ ਕੱਟਣਾ ਪੈਂਦਾ ਹੈ, ਜਾਵਾਂ ਕਿੱਧਰ?
ਉਹੀ ਤਾਂ ਗੱਲ ਹੈਗੀ।
ਕੀ ਕਰਾਂ ਦੱਸ? ਹਜੇ ਮੇਰੀ ਮਾਂ ਮੈਨੂੰ ਕਹੂਗੀ ਤੂੰ ਆਉਂਦੀ ਨਹੀਂ ਛੁੱਟੀਆਂ 'ਚ, ਕੀ ਦੱਸਾਂ ਮੈਂ ਮੇਰੀ ਮਾਂ ਨੂੰ?
ਉਹਨੂੰ ਕੀ ਪਤਾ ਵਿਚਾਰੀ ਨੂੰ।
ਕੀ ਦੱਸਾਂ ਵੀ ਮੈਂ ਇੰਨੀ ਔਖੀ ਹੈਗੀ, ਮੈਂ ਘੰਟਾ ਕਿਸੇ ਦੇ ਘਰੇ ਨਹੀਂ ਜਾ ਸਕਦੀ। ਹੁਣ ਮੈਨੂੰ ਕਿਹਾ ਸੰਨੀ ਰਲਾ ਦੀ, ਪਾਣੀ ਪਿਆ ਦੀ, ਵੀ ਉਹ ਤਾਂ ਮੈਨੂੰ ਹੁਣ ਤਾਂ ਹੀ ਪਤਾ ਹੀ ਹੈ ਇੰਨੇ ਕੰਮਾਂ ਦਾ ਤਾਂ ਮੈਂ ਘਰੇ ਹੈਗੀ ਵੀ ਮੈਂ ਕਰੂੰਗੀ ਹਨਾ। ਬਸ ਉਹ ਵੀ ਮੈਨੂੰ ਰੋਬ ਨਾਲ, ਵੀ ਰੋਬ ਮਾਰ ਕੇ।
ਨਹੀਂ, ਬੰਦਿਆਂ ਨੇ ਕੀ ਲੈਣਾ ਹੁੰਦਾ ਗਾ?
ਹਾਂ, ਉਹੀ ਤਾਂ ਗੱਲ ਆ। ਬਸ ਜਿਹੜਾ ਰੋਬ ਮਾਰ ਵੀ ਬੁੜੀਆਂ ਨੂੰ ਪਤਾ ਹੀ ਹੁੰਦਾ ਵੀ ਕਦੋਂ ਕਰਨਾ ਹਨਾ।
ਜਿਹੜਾ ਬੁੜੀਆਂ ਨੇ ਕੰਮ ਕਰਨਾ ਉਹਨੂੰ ਪਤਾ ਹੀ
ਨਾ ਹੁਣ ਜੇ ਆ ਗਿਆ, ਹੁਣ ਐ ਲੱਗੀ ਜਾਂਦਾ ਜੇ ਮੈਂ ਆ ਗਿਆ ਨਾ, ਆਪਾਂ ਗੱਲਾਂ ਕਰੀ ਜਾਂਦੇ ਆ, ਹੁਣ ਫਿਰ ਬਾਅਦ ਚ ਐ ਨਹੀਂ ਪਤਾ ਹੁਣ ਤੇਰੇ ਬੈਠੀ ਤੋਂ ਲੱਗ ਜੇ ਟੱਪਣ।
ਆਈ ਨਹੀਂ ਪਤਾ ਕਦੇ ਭਾਈ ਬਿਠਾ ਰੱਖੇ
ਕੋਈ ਪਤਾ ਨਹੀਂ ਕਿੱਥੋਂ ਬੋਲੂਗਾ। ਬੋਲਣ ਲੱਗੇ ਤਾਂ ਜਮੀ ਨਹੀਂ ਦੇਖਦਾ। ਤਾਈ, ਚਾਹ ਬਣਾ ਕੇ ਲਿਆਉਣੀ?
ਨਾ ਪਰਮਜੀਤ, ਚਾਹ ਨਾ ਬਣਾਈ ਜੇ ਇੱਥੇ ਆ ਉਹ ਜੇ ਬਾਹਲਾ ਸੁਭਾਅ ਮਾੜਾ, ਚਾਹ ਪੀਣ ਨਹੀਂ ਦੇਣੀ ਜੇ ਇੱਥੇ ਆ ਕੇ ਲੜੂਗਾ ਤੈਨੂੰ।
ਥੋੜ੍ਹੀ ਜਿਹੀ ਬਣਾ ਚਲ ਫਿਰ ਮੈਂ ਪਾਣੀ ਲਿਆ ਦਿੰਦੀ।
ਫਿਰ ਮੈਨੂੰ ਪੀਣੀ ਔਖੀ ਹੋ ਜੂਗੀ।
ਪਾਣੀ ਲਿਆ ਦਿੰਦੀ ਆ। ਗੱਲਾਂ ਗੱਲਾਂ 'ਚ ਪਤਾ ਹੀ ਨਹੀਂ ਲੱਗਿਆ ਵੀ ਮੈਂ ਚਾਹ ਉਦੋਂ ਦੀ ਧਾਰੀ ਆਉਂਦੀ।
ਨਹੀਂ ਨਹੀਂ, ਰਹਿਣ ਦੇ ਚਾਹ ਨੂੰ ਤੂੰ।
ਪਾਣੀ ਲਿਆ ਕੇ ਦਿੰਦੀ ਆ।
ਆ ਲੈ ਤਾਈ, ਪਾਣੀ ਪੀ ਲਓ। ਚਾਹ ਤਾਂ ਮੈਂ ਬਣਾ ਦਿੰਦੀ ਉਦੋਂ ਦੀ।
ਮੈਨੂੰ ਤਾਂ ਪਾਣੀ ਤੋਂ ਵੀ ਡਰ ਲੱਗਦਾ, ਜਿੱਤੇ ਆ ਗਏ ਨਾ ਪਾਣੀ ਵੀ ਪੀਣਾ ਔਖਾ ਹੋ ਜੂ ਮੈਨੂੰ ਤਾਂ।
ਉਦੋਂ ਦੀ ਧਰ ਦਿੰਦੀ ਮੈਂ ਚਾਹ ਬਸ। ਹੁਣ ਸੰਨੀ ਸੁੰਨੀ ਕੇਰਾਂ ਤਾਂ ਇਹਨਾਂ ਨੂੰ ਪਾਤੇ ਸੀਗੇ।
ਐਵੇਂ ਤੇਰੇ ਨਾਲ ਕਲੇਸ਼ ਹੋਊਗਾ ਭੈਣੇ, ਕੀ ਫਾਇਦਾ ਗਾ।
ਮੇਰੇ ਨਾਲ ਤਾਂ ਰੋਜ਼ ਹੀ ਹੁੰਦਾ ਤਾਈ, ਮੇਰੇ ਨਾਲ ਕਿਹੜਾ ਕੋਈ ਨਵਾਂ ਰਾਹ ਅੱਜ। ਬਸ ਕੇਰਾਂ ਤਾਂ ਮੈਂ ਕੱਖ ਜੇ ਪਾ ਕੇ ਬੰਨਤੀਆਂ ਸੀਗੀਆਂ, ਹੁਣ ਦੇਖਦੀ ਆ ਉਹਨਾਂ ਨੂੰ ਥੋੜਾ ਥੋੜਾ ਹੋਰ ਪਾਉਣੀ ਆ। ਮਾਰ ਜਾ ਕਰ ਤਾਈ ਗੇੜਾ।
ਆਰਾਮ ਕਰ ਲਿਆ ਕਰ, ਇੱਥੇ ਤਾਂ ਇਹੀ ਸੁਭਾਅ ਹੈਗਾ।
ਕੋਈ ਨਾ ਤਾਈ।
ਐਵੇਂ ਨਾ ਫਿਕਰ ਕਰਿਆ ਕਰ।
ਮਾਰ ਜਾ ਕਰੋ ਤਾਈ ਗੇੜਾ, ਚੰਗਾ।
ਹਾਂ, ਆਇਆ ਕਰੂੰ ਮੈਂ।
ਹੋਰ ਢਿੱਡ ਹੌਲਾ ਹੋ ਜਾਂਦਾ 2 ਮਿੰਟ ਗੱਲਾਂ ਕਰਕੇ, ਦੁੱਖ ਸੁੱਖ ਕਰ ਲੈਨੀ ਆ।
ਇੱਥੇ ਤਾਂ ਢਿੰਗੜ ਜਿਹਾ ਹੀ ਹੈ ਜੀ।
ਲੈ ਸੰਨੀ ਰਲਾਵਾਂ ਹੋਰ ਇਹਨਾਂ ਨੂੰ, ਆ ਕੇ ਟੱਪਣਗੇ ਜੇ ਆ ਗਏ ਫਿਰ।
ਟਾਈਮ ਬਹੁਤ ਲੱਗ ਗਿਆ ਯਾਰ। ਪਰਮੀਤ।
ਹਾਂਜੀ।
ਕਿਵੇਂ ਪਏ ਸੀਗੇ?
ਆ ਗਏ ਤੁਸੀਂ?
ਹੂੰ।
ਹੁਣੇ ਪਈ ਸੀ ਮੈਂ ਕੰਮ ਜਿਹਾ ਕਰਕੇ। ਪਾਣੀ ਲੈ ਕੇ ਪਾਣੀ ਲੈ ਕੇ ਦੇਵਾਂ?
ਕੰਮ ਜਾ ਕਰਕੇ ਉਹ ਤਾਈ ਟੱਕਰੀ। ਕਹਿੰਦੀ ਕਿੱਧਰ ਕਿੱਧਰ ਜਾਣਾਗਾ, ਉਹੀ ਕੰਮ ਹੋ ਗਿਆ। ਅੱਜ ਕੰਮ ਸਾਰਾ ਨਹੀਂ ਮਿਲਿਆ, ਅੱਜ ਸਾਰਾ ਦਿਨ ਲੈ ਗਿਆ ਉੱਥੇ।
ਕੋਈ ਨਾ, ਫਿਰ ਤਾਈ ਨੇ ਤਾਂ ਉਹੀ ਪੁੱਛ ਲਿਆ ਹੋਊਗਾ ਸਾਨੂੰ।
ਤੇ ਤਾਈ ਤੇਰੇ ਕੋਲ ਬਾਹਲਾ ਆਉਂਦੀ ਆ।
ਵਿਚਾਰੀ ਲੰਘਦੀ ਟੱਪਦੀ ਆ ਜਾਂਦੀ ਹੈ, ਤਾਈ ਕਿਹੜਾ ਕੁਛ ਚੱਕ
ਥੋੜਾ ਮੋਹ ਜ਼ਿਆਦਾ ਲੱਗਦਾ ਮੈਨੂੰ ਪਿਆ।
ਤਾਈ ਕਿਹੜਾ ਕੁਛ ਚੱਕ ਕੇ ਲੈ ਜਾਂਦੀ ਹੈ ਵਿਚਾਰੀ ਆਪਣਾ।
ਹੋਰ ਸਾਰਾ ਦਿਨ ਟੱਪ ਗਿਆ ਉੱਥੇ, ਨਾ ਕੋਈ ਲੈਣਾ ਦੇਣਾ। ਉਹ ਕਹਿੰਦਾ ਕਰਿਆ ਫਾਰਮ ਇੱਥੋਂ ਇੱਥੋਂ ਆਹ ਕਰਾ ਕੇ ਲਿਆ, ਇੱਥੋਂ ਆਹ ਕਰਾ ਕੇ ਲਿਆ, ਆਹ ਪਟਵਾਰੀ ਤੋਂ ਸਾਈਨ ਕਰਾ। ਮੈਂ ਕਰਾਏ ਤਾਂ ਹੋਈ ਹੈਗੀ। ਕਹਿੰਦਾ ਇਹ ਤਾਂ ਗਲਤ ਹੈਗੀ, ਤੂੰ ਇੱਥੇ ਕਰਾ ਕੇ ਲਿਆ। ਮੈਂ ਤੈਨੂੰ ਦੱਸਿਆ ਹੀ ਉੱਥੇ ਮੈਂ ਕਰਵਾ ਲਿਆ।
ਆਈ ਹੁੰਦੇ ਜੇ ਤਾਂ ਕੰਮ ਫਿਰ ਆਈ ਬਣਦੇ ਆ, ਹੌਲੀ ਹੌਲੀ ਬਣਦੇ ਹੁੰਦੇ ਆ।
ਤੇ ਕੰਮ ਕੁਮ ਕਰਤਾ ਸਾਰਾ, ਪਾਣੀ ਪੂਣੀ ਪਿਆ ਤਾ?
ਹਾਂ, ਪਾਣੀ ਪਿਆਤਾ।
ਨੀਰਾ ਨੂਰਾ ਪਤਾ?
ਸਾਰਾ ਕੰਮ ਕਰਕੇ, ਹਾਂ, ਨੀਰਾ ਪਾ ਕੇ ਹੁਣੀ ਮਾੜਾ ਜਿਹਾ ਢੂਹੀ ਲਾਈ ਸੀ ਮੰਜੇ ਤੇ ਮੈਂ। 2 ਮਿੰਟ ਬਾਅਦ ਪੈਣੀ ਹੈਗੀ, ਰੈਸਟ ਕਰਦੀ ਹਾਂ।
ਤੇ ਸਬਜ਼ੀ ਬਣਾ ਰੱਖੀ ਹੈ?
ਸਬਜ਼ੀ ਬਸ ਮੈਂ ਬਣਾਉਣੀ ਆ।
ਰੋਟੀ?
ਹਾਂ, ਸਬਜ਼ੀ ਰੋਟੀ ਬਣਾਉਣੀ ਹੈਗੀ।
ਤੂੰ ਤਾਂ ਕਿਹੜੇ ਫੁਲਕੇ ਖਵਾਏਂਗੀ ਹੁਣ? ਤੇ ਤੈਨੂੰ ਪਤਾ ਨਹੀਂ ਵੀ ਉਹ ਆਊਗਾ ਤੜਕੇ ਦਾ ਭੁੱਖਾ ਹੈਗਾ, ਵੀ ਰੋਟੀ ਬਣਾ ਕੇ ਰੱਖਣੀ ਪਊਗੀ। ਇਧਰ ਫੋਨ ਆਈ ਜਾਂਦਾ ਕਿਸੇ ਦਾ ਉਧਰ।
ਰੋਟੀ ਮੈਂ ਹੁਣ ਬਣਾ ਦਿੰਨੀ ਹੈ ਜੀ 10 ਮਿੰਟਾਂ 'ਚ।
ਦੇਖਦਾ ਮੈਂ।
ਕੋਈ ਟਾਈਮ ਨਹੀਂ ਲੱਗਦਾ।
ਕੱਟ ਹੀ ਦਿੱਤਾ ਫੋਨ, ਬੈਂਕ ਵਾਲਿਆਂ ਨੇ ਫੇਰ ਆ ਗਿਆ।
ਮੈਂ ਰੋਟੀ ਲਿਆ ਦਿੰਨੀ ਆ।
ਰਹਿਣ ਦੋ, ਰਹਿਣ ਦੋ, ਮੈਂ ਜਾਣਾਗਾ ਦੁਬਾਰੇ, ਹੁਣ ਫੇਰ ਨਾ ਸਾਦੇ ਹੁਣ। ਆ ਮੁੰਡਾ ਕਾ ਕੁੱਬੇ ਨਾਲ ਉਹਨੂੰ ਕਹਿ ਦੂੰ ਵੀ ਕਰਾ ਦੇ ਯਾਰ, ਉਹ ਕਹਿੰਦਾ ਮੈਨੂੰ ਫਾਰਮ ਹੱਥ ਨਹੀਂ ਆ, ਮੈਂ ਫੜਾ ਕੇ।
ਫਿਰ ਤੁਸੀਂ ਹੁਣ ਦੁਬਾਰੇ ਜਾਂਦੇ ਹੋ?
ਹੋਰ।
ਤੇ ਮੈਂ ਰੋਟੀ ਆਉਂਦਿਆਂ ਨੂੰ ਬਣਾ ਲੈਣੀ ਆ।
ਇੰਨਾ ਟਾਈਮ ਨਹੀਂ।
ਪਾਣੀ ਪੂਣੀ ਪੀ ਜਾਂਦੇ।
ਪਾਣੀ ਲਿਆ, ਪਾਣੀ ਚੰਗਾ, ਪਾਣੀ ਪੀ ਲੈਂਦੇ ਹਾਂ।
ਪਾਣੀ ਮੈਂ ਤੁਹਾਨੂੰ ਪੁੱਛਿਆ ਤਾਂ ਹੈਗਾ ਸੀ। ਆਉਣ ਸਾਰ ਘਰ ਸਿਰ ਤੇ ਚੱਕ ਲੈਂਦਾ ਸਾਰਾ।
ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਆ। ਜੇ ਹੁਣ ਰੋਟੀ ਬਣੀ ਹੁੰਦੀ ਤਾਂ ਰੋਟੀਆਂ ਝੁਲਸ ਕੇ ਆ ਜਾਂਦੀ, ਸਾਰਾ ਦਿਨ ਫੇਰ ਲੱਗ ਜੂਗਾ।
ਰੋਟੀ ਟਾਈਮ ਤੇ ਬਣੂਗੀ, ਰੋਟੀ ਦਾ ਟਾਈਮ ਹੋਊਗਾ। ਹਾਂ ਲਓ।
ਰੋਟੀ ਹੁਣੀ ਬਣਾ ਲੈਣੀ ਆ ਮੈਂ, ਜੇ ਬਣਾਉਣੀ ਆ ਤੁਸੀਂ।
ਬਸ ਬਸ, ਜਾਣਾ ਮੈਨੂੰ ਕੰਮ ਵਾਹਵਾ ਹੈਗਾ।
ਕਿੰਨੇ ਕੁ ਟਾਈਮ ਨੂੰ ਮੁੜ ਕੇ ਆਉਣੇ? ਫਿਰ ਮੈਂ ਰੋਟੀ ਬਣਾ ਕੇ ਰੱਖ
ਲੱਗ ਜਾਣੇ ਮੈਨੂੰ ਤਾਂ ਟਾਈਮ 10-20 ਮਿੰਟ। ਇੱਕ ਤੈਨੂੰ ਸੱਚ ਮੈਂ ਕਹਿੰਦਾ ਸੀਗਾ, ਕੱਪੜੇ ਪ੍ਰੈਸ ਕਰ ਦਿਓ ਮੇਰੇ।
ਕੀਤੇ ਪਏ ਆ ਜੀ ਕੱਪੜੇ ਪ੍ਰੈਸ।
ਨਵੇਂ ਚਾਹੀਦੇ ਆ।
ਨਵੇਂ ਹੀ ਨੇ ਜੀ, ਉਹ ਜਿਹੜਾ ਕੀਤਾ ਪਿਆ ਸੂਟ।
ਮੈਂ ਪ੍ਰੋਗਰਾਮ ਤੇ ਜਾਣਾ ਕਿਸੇ ਤੇ।
ਕੋਈ ਨਹੀਂ, ਫਿਰ ਮੈਂ ਉਹ ਕਰ ਦਿੰਨੀ ਆ ਜਿਹੜਾ।
ਗੁਆਂਢੀ ਲੈ ਕੇ ਜਾਣਗੇ ਮੈਨੂੰ ਨਾਲ।
ਕੋਈ ਨਹੀਂ, ਕਰ
ਆਪ ਕਰਦੀ, ਮੈਂ ਹੁਣ ਜਾਇਆ ਮੈਂ ਉਧਰ ਭਾਵੇਂ ਬੈਂਕ 'ਚ ਦੁਬਾਰੇ।
ਇੰਨੀਆਂ ਲਾਲੀਆਂ ਤਾੜਦਾ ਇਹ ਬੰਦਾ, ਸਾਰਾ ਦਿਨ ਜਿਉਣ ਹੀ ਨਹੀਂ ਦਿੰਦਾ। ਰੋਟੀ ਨਹੀਂ ਬਣਾਈ ਵੀ ਰੋਟੀ ਮੈਂ ਟਾਈਮ ਤੇ ਬਣਾਉਂਗੀ ਜਦੋਂ ਰੋਟੀ ਦਾ ਟਾਈਮ ਹੋਊਗਾ। ਹਜੇ ਰੋਟੀ ਦਾ ਟਾਈਮ ਹੋਇਆ ਕਿਤੇ? ਵੱਜੇ ਤਾਂ ਹਜੇ 5 ਨਹੀਂ। ਹੁਣ ਇਹਨੂੰ ਲੀੜੇ ਪ੍ਰੈਸ ਉਹ ਨਹੀਂ ਪਸੰਦ, ਹੁਣ ਦੂਜੇ ਕਰਕੇ ਦਿਓ।
ਪਰਮੀਤ।
ਹਾਂਜੀ।
ਲੈ ਆਪਣਾ ਕੰਮ ਤਾਂ ਹੋ ਗਿਆ ਇਹ, ਉਹ ਮੁੰਡੇ ਨੇ ਕਰਕੇ ਦਿੱਤਾ, ਆਨਲਾਈਨ ਹੀ ਕਰਵਾਤਾ।
ਅੱਛਾ।
ਤੇ ਕੱਪੜੇ ਪ੍ਰੈਸ ਕਰਤੇ?
ਹਾਂਜੀ, ਕਰੇ ਪਏ ਆ ਕੱਪੜੇ ਤੁਹਾਡੇ।
ਨਵੇਂ ਚਾਹੀਦੇ ਮੈਨੂੰ।
ਹਾਂ, ਤੁਸੀਂ ਕੁੜਤਾ ਪਜਾਮਾ ਕਹਿ ਕੇ ਗਏ ਸੀ, ਦੂਜਾ ਮੈਂ ਉਹ ਕਰਤਾ।
ਮੈਂ ਪੈਂਟ ਸ਼ਰਟ ਤੂੰ ਚੱਕ ਕੇ ਹੁਣ ਕੁੜਤਾ ਪਜਾਮਾ ਕਰਤਾ।
ਨਹੀਂ, ਤੁਸੀਂ ਮੈਨੂੰ ਕੁੜਤਾ ਪਜਾਮਾ ਕਹਿ ਕੇ ਗਏ
ਤੇਰਾ ਵੀ ਸਰੀ ਪਿਆ। ਮੈਂ ਨਹੀਂ ਪਾਪੂ ਕਹਿੰਦਾ, ਮੈਂ ਤਾਂ ਜਾਣਾ ਯਾਰ।
ਕੁੜਤਾ ਪਜਾਮਾ ਕਹਿ ਕੇ ਗਏ ਸੀ, ਮੈਂ ਕਰ ਦਿੰਨੀ ਹੈਗੀ ਪੈਂਟ ਸ਼ਰਟ।
ਰਹਿਣ ਦੇ, ਰਹਿਣ ਦੇ।
ਬਾਲਾ ਤਪਾਉਂਦਾ ਹੈ। ਸੱਚੀ ਜੀਣਾ ਦੁੱਬਰ ਕਰ ਰੱਖਿਆ ਮੇਰਾ ਤਾਂ ਇਹ ਬੰਦੇ ਨੇ। ਬਾਹਲੀ ਜੂਨ ਮਾੜੀ ਹੋ ਗਈ ਮੇਰੀ ਤਾਂ। ਮੈਂ ਆਖਿਆ, ਮੈਨੂੰ ਕਹਿੰਦਾ ਕੁੜਤਾ ਪਜਾਮਾ ਪ੍ਰੈਸ ਕਰ ਦੇ, ਮੈਂ ਕੁੜਤਾ ਪਜਾਮਾ ਪ੍ਰੈਸ ਕਰਤਾ। ਮੈਂ ਕਿਹਾ ਚੱਲ ਕੁੜਤਾ ਪਜਾਮਾ ਕਹਿ ਕੇ ਗਏ ਆ ਹਨਾ। ਤੇ ਹੁਣ ਆ ਕੇ ਪੈਂਟ ਸ਼ਰਟ ਕਰਨੀ ਸੀ। ਮੇਰੀ ਤਾਂ ਬਾਹਲੀ ਜੂਨ ਮਾੜੀ ਐ ਇਸ ਘਰੇ, ਕੀ ਕਰਿਆ ਜਾਵੇ? ਸਿਰ ਦੁਖੀ ਜਾਂਦਾ ਨਾਲੇ। ਹਾਏ ਹਾਏ ਵੇ ਰੱਬਾ। ਹਾਂ ਪਿਆ ਉਰੇ ਲਿਫਾਫਾ, ਫੇਰ ਆ ਕੇ ਟੱਪਣਗੇ, ਮੈਥੋਂ ਹੀ ਮੰਗਣਾ ਹੁਣ ਤਾਂ, ਜਿੱਥੇ ਜੀ ਕਰਦਾ ਸਿੱਟ ਦਿੰਦੇ ਜੀ। ਸਿਰ ਬਾਹਲਾ ਦੁਖੀ ਜਾਂਦਾ ਅੱਜ ਤਾਂ, ਲੱਗਦਾ ਵੀ ਬੁਖਾਰ ਚੜੂਗਾ। ਸਬਜ਼ੀ ਤਾਂ ਧਰੇ ਆਈ, ਹੁਣ ਰੋਟੀ ਪਕਾਉਣੀ ਦੁੱਬਰ ਹੋਈ ਪਈ ਹੈ। ਕੀ ਕਰਾਂ? ਆ ਕੇ ਫੇਰ ਟੱਪੂ ਜੇ ਨਾ ਰੋਟੀ ਬਣੀ। ਤਾਈ ਨੂੰ ਫੋਨ ਕਰਦੀ। ਖੜਿਆ ਵੀ ਨਹੀਂ ਜਾਂਦਾ, ਮੈਨੂੰ ਤਾਂ ਬੁਖਾਰ ਚੜਦਾ ਜਾਂਦਾ ਹੈ।
ਹੈਲੋ, ਹਾਂ ਬਾਈ, ਤਾਈ ਨਾਲ ਗੱਲ ਕਰਾਇਓ। ਸਤਿ ਸ਼੍ਰੀ ਅਕਾਲ ਤਾਈ, ਪਰਮਜੀਤ ਬੋਲਦੀ ਆ। ਹਾਂ, ਬੁਖਾਰ ਜਿਹਾ ਹੋਇਆ ਹੁੰਦਾ ਜਾਂਦਾ ਤਾਈ, ਐਂ ਲੱਗਦਾ ਵੀ ਬੁਖਾਰ ਜਿਹਾ ਹੋ ਗਿਆ ਹੁੰਦਾ। ਸਿਰ ਤਾਂ, ਹਾਂ, ਸਿਰ ਤਾਂ ਮੇਰਾ ਸਵੇਰ ਦੀ ਦੁਖੀ ਜਾਂਦਾ ਸੀ। ਮਾੜਾ ਜਿਹਾ ਇੱਧਰ ਆਉਂਗੇ ਤੁਸੀਂ? ਚਾਰ ਕੁ ਰੋਟੀਆਂ ਹੀ ਬਣਾ ਜਾਓ। ਹਾਂ, ਆ ਗਏ ਸੀਗੇ ਉੱਥੋਂ ਤਾਂ ਆ ਗਏ ਸੀਗੇ। ਆ ਕੇ ਫਿਰ ਕਹਿੰਦਾ ਬਾਬਾ ਕੁਛ ਬੋਲ ਕੇ ਗਿਆ ਮੈਨੂੰ, ਕਹਿੰਦਾ ਕੁੜਤਾ ਪਜਾਮਾ ਪ੍ਰੈਸ ਕਰਦੀ ਚਿੱਟਾ, ਮੈਂ ਉਹ ਕਰਤਾ। ਫਿਰ ਆ ਕੇ ਕਹਿੰਦਾ ਪੈਂਟ ਸ਼ਰਟ ਕਰਨੀ ਸੀ, ਖਾਸਾ ਕੁਛ ਕਰ ਗਿਆ ਮੇਰਾ। ਉਹ ਤਾਂ ਉਹਦੀ ਸਿਰ ਵਾਲਾ ਦੁਖੀ ਜਾਂਦਾ ਸਵੇਰ ਦਾ ਹੀ ਹੁਣ ਤਾਂ। ਤਾਈ ਬਣ ਕੇ ਚਾਰ ਕੁ ਰੋਟੀਆਂ ਲਾ ਜਾ। ਹਾਂ, ਆ ਜਾ ਤਾਈ, ਚੰਗਾ, ਠੀਕ ਆ, ਚੰਗਾ। ਚੱਲ ਵਿਚਾਰੀ ਦੁੱਖ ਦੇ ਸੁੱਖ ਦੇ ਡੰਗਾ ਲਾ ਦਿੰਦੀ ਐ। ਪੈਣੀ ਆ ਮੈਂ ਤਾਂ 10 ਮਿੰਟ। ਆਏ ਹਾਏ।
ਪਰਮਜੀਤ ਨੇ ਪਤਾ ਨੀ ਕਿਵੇਂ ਫੋਨ ਚੱਕ ਰਿਹਾ ਸੀਗਾ, ਕੀ ਹੋ ਗਿਆ ਉਹਨੂੰ ਪੁੱਛਾਂ ਜਾ ਕੇ। ਕੀ ਹੋ ਗਿਆ ਕੁੜੇ ਪਰਮਜੀਤ?
ਆ ਜਾਓ ਤਾਈ, ਬੁਖਾਰ ਜਿਹਾ ਚੜਦਾ ਜਾਂਦਾ ਤਾਈ, ਸਿਰ ਦੁਖੀ ਜਾਂਦਾ ਹੁਣ ਤਾਂ ਸਾਰੇ ਦਿਨ ਦਾ ਹੀ ਅੱਜ। ਆ ਜਾ, ਬਹਿ ਜਾ ਤਾਈ।
ਚੱਲ ਬੈਠੀ।
ਮੈਂ ਨਾ ਹੁਣ ਤਾਂ ਬਾਕੀ ਕੰਮ ਕਰ ਲਏ।
ਅੱਛਾ।
ਰੋਟੀਆਂ ਨੇ ਚਾਰ ਕੋਲ ਆ ਜਾ, ਦੋ ਕੁ ਭਾਂਡੇ ਜੇ ਆ ਤਾਈ।
ਮਾਂਜ ਦਿੰਨੀ ਆ।
ਔਖੀ ਸੌਖੀ ਕਰਕੇ ਜਾ ਤਾਈ।
ਦਵਾਈ ਨਹੀਂ ਲਈ ਕੋਈ?
ਦਵਾਈ ਤਾਂ ਹੁਣ ਦੇਖੀ ਜਾਊਗੀ, ਗੋਲੀ ਦੇਖਦੀ ਆ। ਇੱਕ ਤਾਂ ਮੈਂ ਤੜਕੀ ਲੈ ਲਈ ਸੀ ਸਿਰ ਦੁਖਦੇ ਵਾਲੀ। ਸਿਰ ਤਾਂ ਮੇਰਾ ਸਾਰੇ ਦਿਨ ਦੀ ਦੁਖੀ ਜਾਂਦਾ।
ਗਰਮੀ ਬਾਹਲੀ ਹੈ, ਡਾਕਟਰ ਨੂੰ ਦਿਖਾ।
ਹੁਣ ਦੇਖਿਆ ਲੱਗਦਾ ਜਿਵੇਂ ਬੁਖਾਰ ਹੋ ਗਿਆ। ਹਨਾ, ਹੋਇਆ ਪਿਆ।
ਤੇ ਫਿਰ ਮੈਂ ਹੁਣ ਗੱਲਾਂ ਕਰਨੀਆਂ ਕਿ ਜੇ ਭਾਂਡੇ ਮਾਂਜਦਾ ਚਾਰ?
ਨਾ ਕੋਈ ਨਾ, ਦੇਖ ਲੈ ਤਾਈ, ਦੋ ਰੋਟੀਆਂ ਨੇ ਜਿਹੜੀਆਂ ਲਾ ਜਾਣਾ, ਚਾਰ ਕੁ ਭਾਂਡੇ ਨੇ, ਤਾਈ ਬਣ ਕੇ ਕਰਕੇ ਜਾ। ਆਉਣ ਵਾਲਾ ਆ ਕੇ ਟੱਪੂਗਾ ਵੀ ਰੋਟੀ ਨਹੀਂ ਲਾਈ।
ਮਾਂਜ ਦਿੰਨੀ।
ਆ ਕੇ ਟੱਪੂ ਫੇਰ।
ਮਾਂਜ ਦਿੰਨੀ ਆ। ਤੇ ਰੋਟੀਆਂ ਤਾਂ ਲਾਤੀਆਂ ਪਰਮਜੀਤ ਮੈਂ। ਪਰਮਜੀਤ, ਚਾਹ ਕਰਕੇ ਦੇਵਾਂ ਤੇ ਰੋਟੀ ਤਾਂ ਮੈਂ ਲਾਤੀ।
ਨਾ ਤਾਈ ਜੀ, ਕਾਸੇ ਦੀ ਲੋੜ ਨਹੀਂ।
ਨਹੀਂ, ਬਾਹਰ ਹੀ ਤਾਂ ਪਾਉਂਦਾ ਪਰਮਜੀਤ, ਤੈਨੂੰ ਤਾਂ ਬੁਖਾਰ ਹੋ ਗਿਆ।
ਪੁੱਛਣਾ ਤਾਈ।
ਹੈ?
ਜੇ ਹੁਣ ਐ ਕਹਤਾ ਵੀ ਬੁਖਾਰ ਹੋ ਗਿਆ, ਫੇਰ ਲੱਗ ਜੂ ਟੱਪਣ।
ਅੱਛਾ।
ਹਾਂ, ਫੇਰ ਕਿਹੜਾ ਘੱਟ ਬੋਲ।
ਬਾਹਲਾ ਹੀ ਔਖਾ ਭੈਣੇ ਕੱਟਣਾ ਇਹ ਜਿਹੇ ਬੰਦੇ ਨਾਲ ਤਾਂ।
ਫੇਰ ਕਹਿ ਦੂਗਾ ਤੇਰਾ ਤਾਂ ਹੋ ਹੀ ਰਹੂ ਸਿਆਪਾ, ਐਂ ਬਾ ਬਥੇਰਾ ਕੁਛ ਕਹੂਗਾ। ਹੁਣ ਦੇਖਦੀ ਆ, ਇੱਕ ਗੋਲੀ ਹੋਰ ਲੈ ਲੈਣੀ ਆ।
ਹੁਣ ਪੁੱਤ ਕੋਈ ਕੰਮ ਤਾਂ ਨਹੀਂ ਹੈਗਾ?
ਨਾ ਤਾਈ, ਹੋਰ ਤਾਂ ਕੋਈ ਕੰਮ ਨਹੀਂ।
ਵਗ ਜਾਨੀ ਮੈਂ, ਰੋਟੀ ਲਾਤੀ, ਖਾ ਲਿਓ।
ਕੋਈ ਨਾ ਤਾਈ, ਮੈਂ ਤਾਂ ਕਿਹੜੀ ਖਾਣੀ ਆ, ਉਹਨੂੰ ਫੜਾ ਦਾਂਗੇ ਆਉਂਦਿਆਂ ਨੂੰ।
ਚੱਲ ਕੋਈ ਨਹੀਂ।
ਚੰਗਾ ਤਾਈ, ਧੰਨਵਾਦ ਬਹੁਤ। ਵਿਚਾਰੀ ਵੇਲੇ ਕੁਵੇਲੇ ਡੰਗਾ ਲਾ ਦਿੰਦੀ ਐ।
ਹਜੇ ਕਿ ਤੂੰ ਤਾਈ ਨਾਲ ਗੁਰਮਤੇ ਮਾਰਦੀ ਐ।
ਸੱਟ ਹੀ ਬਾਹਲੀ ਭੈੜੀ ਵੱਜੀ ਐ। ਪਰਮੀਤ।
ਹਾਂ, ਕੀ ਹੋ ਗਿਆ?
ਮੇਰੇ ਸੱਟ ਵੱਜ ਗਈ।
ਹਾਏ ਹਾਏ, ਐਂ ਕਿਵੇਂ ਵੱਜ ਗਈ? ਬਹਿ ਜਾਓ। ਐਂ ਕਿਵੇਂ ਵੱਜੀ?
ਉਹ ਜਿਹੜੇ ਮੁੰਡੇ ਇੱਥੇ ਵੱਜ ਗਈ।
ਹਾਏ, ਪੈਰ ਜਮੀ ਨਹੀਂ ਥੱਲੇ ਲੱਗਦਾ।
ਉਹ ਮੁੰਡਾ ਨਾ ਜਿਹਦੇ ਨਾਲ ਮੈਂ ਗਿਆ ਸੀਗਾ, ਮੂਹਰੇ ਫੋਨ ਕਰਨੋਂ ਨਹੀਂ ਹਟੇ।
ਓਹੋ।
ਤੇ ਉਹ ਮੁੰਡੇ ਨੂੰ ਮੈਂ ਕੋਲ ਮੋਟਰਸਾਈਕਲ ਤੇ ਜਦੋਂ ਮੈਂ ਗਿਆ, ਪੈਂਦਾ ਪੈਂਦਾ।
ਪੈ ਜਾਓ ਤੁਸੀਂ। ਪੈ ਜਾਓ।
ਮੋਟਰਸਾਈਕਲ ਤੇ ਜਦੋਂ ਮੈਂ ਗਿਆ ਮੂਹਰੇ, ਤੇ ਉਹ ਉੱਥੇ ਨਾ ਮੂਹਰੇ ਜਿਹੜਾ ਮੁੰਡਾ ਚਲਾਉਂਦਾ ਸੀ, ਅੱਛਾ। ਉਹ ਟਰਾਲੀ ਦੇ ਵਿੱਚ ਮਾਰਿਆ ਉਹਨੇ ਮੋਟਰਸਾਈਕਲ।
ਓਹੋ।
ਮੈਂ ਤਾਂ ਸਮਾਂ ਦੀ, ਉਹ ਤਾਂ ਜਮਾ ਉਹਦਾ ਸਿਰ ਸੁਰ ਪਾੜ ਗਿਆ, ਮੇਰਾ ਤਾਂ ਇੱਧਰਲੇ ਪਾਸੇ ਮੋਟਰਸਾਈਕਲ ਡਿੱਗ ਪਿਆ, ਜੇ ਕਿਤੇ ਇੱਧਰ ਡਿੱਗਦਾ।
ਕਿੰਨੀ ਕੁ ਸੱਟ ਵੱਜੀ? ਕਿੱਥੇ?
ਥੋੜ੍ਹੀ ਆ।
ਗੋਡੇ ਤੇ ਵੱਜੀ ਹੈ, ਕਿੱਥੇ ਲੱਤ ਤੇ ਵੱਜੀ?
ਇੱਥੇ, ਇੱਥੇ। ਮੈਂ ਤਾਂ ਬਚ ਗਿਆ।
ਮੈਂ ਮਰ ਜਾਂ।
ਤੇ ਮੈਂ ਤਾਂ ਹੁਣੀ ਆਇਆ ਸੀ, ਪਾਣੀ ਲਿਆ ਕੇ ਦਿਓ ਕੇਰਾਂ।
ਪੈ ਜਾਓ ਤੁਸੀਂ।
ਪੈਂਦਾ ਪੈਂਦਾ।
ਪੈ ਜਾਓ, ਰੈਸਟ ਕਰੋ। ਹਾਲੇ ਹੋਰ ਸਿਆਪਾ ਖੜਾ ਹੋ ਗਿਆ।
ਪਰਮਜੀਤ ਨੂੰ ਐਂ ਵੀ ਨਹੀਂ ਪੁੱਛਿਆ ਵੀ ਕੀ ਦੁਖਦਾ ਤੇਰਾ, ਪਈ ਸੀਗੀ। ਤੜਕੇ ਕਹਿੰਦੀ ਸੀ ਉਹ ਮਾੜਾ ਮਾੜਾ ਬੁਖਾਰ ਜਾ, ਤੇ ਉਹਨਾਂ ਨੇ ਮੈਨੂੰ ਇੱਕ ਵਾਰੀ ਵੀ ਨਹੀਂ ਪੁੱਛਿਆ। ਪਰਮਜੀਤ ਨੇ ਦੋ ਤਿੰਨ ਵਾਰੀ ਪੁੱਛ ਲਿਆ, ਕਹਿੰਦੀ ਕੀ ਹੋ ਗਿਆ ਆਉਣ ਸਾਰ, ਨਾਲੇ ਪਾਣੀ ਲੈਣ ਵਗ ਗਈ। ਤੇ ਇਹ ਦੇਖ ਲਾ, ਮੈਂ ਪਰਮਜੀਤ ਨੂੰ ਭੱਜ ਭੱਜ ਕੇ ਪਈ ਗਿਆ, ਹਨਾ। ਦੁੱਖ ਸੁੱਖ ਦੇ ਵਿੱਚ ਤਾਂ ਆਖਰ ਨੂੰ ਆਪਦਾ ਪਰਿਵਾਰ ਹੀ ਖੜ ਸਕਦਾ ਹੈਗਾ। ਹੋ ਹੋ।